ਹੈਲੋ ਦੋਸਤੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮੈਂ ਅੱਜ ਬੜਾ ਪੁਰਾਣਾ ਸੁਹਾਗ ਸੁਣਾਉਣ ਜਾ ਰਹੀ ਹਾਂ। ਇੱਕ ਅਮੀਰ ਬਾਪ ਦੀ ਬੇਟੀ ਹੈ, ਜਿਹੜੀ ਕਹਿ ਲਓ ਲਾਡ ਵਿੱਚ ਵਿਗੜੀ ਹੋਈ ਹੈ। ਉਹਦੇ ਦਿਮਾਗ ਵਿੱਚ ਹੈ ਕਿ ਮੈਂ ਕੋਈ ਕੰਮ ਨਹੀਂ ਸਿੱਖ ਰਹੀ, ਮਾਪਿਆਂ ਦੇ ਕਹਿਣ ਦੇ ਬਾਵਜੂਦ ਵੀ। ਜਵਾਨ ਹੋ ਗਈ ਹੈ, ਉਸ ਦੇ ਵਿੱਚ ਘਰ-ਬਾਰ ਲੱਭਣ ਜਾਣਾ ਹੁੰਦਾ ਮਾਪਿਆਂ ਨੇ, ਤੇ ਕਹਿੰਦੀ ਹੈ, ਮਾਂ ਕਹਿੰਦੀ ਹੈ ਕਿ ਕੰਮ ਸਿੱਖ ਲੈ, ਬੇਗਾਨੇ ਘਰ ਜਾਣਾ। ਪਰ ਉਹਦੇ ਦਿਮਾਗ ਵਿੱਚ ਕਿ ਮੇਰੇ ਬਾਪ ਕੋਲ ਬਹੁਤ ਪੈਸਾ ਹੈ ਤੇ ਮੈਂ ਪੈਸੇ ਦੇ ਜ਼ੋਰ 'ਤੇ ਵਸ ਜਾਊਂਗੀ। ਸੁਣੋ। ਇਕ ਬੇਰੀ ਦੀ ਟਾਹਣੀ ਤੇ ਪੰਛੀ ਬੈਠਾ ਰੁਦਰ ਕਰੇ, ਇਕ ਬੇਰੀ ਦੀ ਟਾਹਣੀ ਤੇ ਪੰਛੀ ਬੈਠਾ ਰੁਦਰ ਕਰੇ। ਸਾਨੂੰ ਉਸ ਘਰ ਦਈਂ ਬਾਬਾ ਜੀ, ਜਿੱਥੇ ਸਾਡੀ ਕਦਰ ਪਵੇ। ਸਾਨੂੰ ਉਸ ਘਰ ਦਿਓ ਬਾਬਾ ਜੀ, ਜਿੱਥੇ ਸਾਡੀ ਕਦਰ ਪਵੇ। ਮੈਂ ਬੈਠੀ ਹੁਕਮ ਕਰਾਂ, ਗੋਲੀ ਸਾਰੇ ਕੰਮ ਕਰੇ। ਪਲੰਘੇ ਬੈਠੀ ਹੁਕਮ ਕਰਾਂ, ਗੋਲੀ ਸਾਰੇ ਕੰਮ ਕਰੇ। ਪੋਤੀ ਲਾ ਦਊਂਗਾ ਲੱਖ ਕਰੋੜ, ਕਦਰ ਤੇਰੀ ਤਾਂ ਨਾ ਪਵੇ। ਪੋਤੀ ਲਾ ਦਊਂਗਾ ਲੱਖ ਕਰੋੜ, ਕਦਰ ਤੇਰੀ ਤਾਂ ਨਾ ਪਵੇ। ਲਾਡੋ ਚੱਲੇਂਗੀ ਨੀਵੀਂ ਚਾਲ, ਬੋਲੇਂ ਮਿੱਠੇ ਬੋਲ, ਕਦਰ ਤੇਰੀ ਆਪੇ ਪਵੇ। ਪੋਤੀ ਬੋਲੇਂਗੀ ਮਿੱਠੜੇ ਬੋਲ, ਚੱਲੇਂ ਨੀਵੀਂ ਚਾਲ, ਕਦਰ ਤੇਰੀ ਆਪੇ ਪਵੇ।
ਇੱਕ ਬੇਰੀ ਦੀ ਟਾਹਣੀ ਤੇ ਪੰਛੀ ਬੈਠਾ ਰੁਦਰ ਕਰੇ। ਇੱਕ ਬੇਰੀ ਦੀ ਟਾਹਣੀ ਤੇ ਪੰਛੀ ਬੈਠਾ ਰੁਦਰ ਕਰੇ। ਸਾਨੂੰ ਉਸ ਘਰ ਦਿਓ ਬਾਬਾ ਬਾਬਲਾ, ਜਿੱਥੇ ਸਾਡੀ ਕਦਰ ਪਵੇ। ਸਾਨੂੰ ਉਸ ਘਰ ਦਿਓ ਬਾਬਲ ਜੀ, ਜਿੱਥੇ ਸਾਡੀ ਕਦਰ ਪਵੇ। ਮੈਂ ਬੈਠੀ ਰਾਜ ਕਰਾਂ, ਗੋਲੀ ਸਾਰੇ ਕੰਮ ਕਰੇ। ਮੈਂ ਬੈਠੀ ਹੁਕਮ ਕਰਾਂ, ਗੋਲੀ ਮੇਰੇ ਕੰਮ ਕਰੇ। ਧੀਏ ਖਰਚੂੰਗਾ ਲੱਖ ਕਰੋੜ, ਕਦਰ ਤੇਰੀ ਤਾਂ ਨਾ ਪਵੇ। ਬੱਚੀਏ ਖਰਚੂੰਗਾ ਲੱਖ ਕਰੋੜ, ਕਦਰ ਤੇਰੀ ਤਾਂ ਨਾ ਪਵੇ। ਧੀਏ ਬੋਲੇਂਗੀ ਮਿੱਠੜੇ ਬੋਲ, ਚੱਲੇ ਨੀਵੀਂ ਚਾਲ, ਕਦਰ ਤੇਰੀ ਆਪੇ ਪਵੇ। ਧੀਏ ਬੋਲੇਂਗੀ ਮਿੱਠੜੇ ਬੋਲ, ਚੱਲੇ ਨੀਵੀਂ ਚਾਲ, ਕਦਰ ਤੇਰੀ ਆਪੇ ਪਵੇ। ਇੱਕ ਬੇਰੀ ਦੀ ਟਾਹਣੀ ਤੇ ਪੰਛੀ ਬੈਠਾ ਰੁਦਰ ਕਰੇ। ਇੱਕ ਬੇਰੀ ਦੀ ਟਾਹਣੀ ਤੇ ਪੰਛੀ ਬੈਠਾ ਰੁਦਰ ਕਰੇ। ਵੀਰਾ ਦਿਓ ਜੀ ਉਸ ਘਰੇ, ਜਿੱਥੇ ਮੇਰੀ ਕਦਰ ਪਵੇ। ਵੀਰਾ ਦਿਓ ਜੀ ਉਸ ਘਰੇ, ਜਿੱਥੇ ਮੇਰੀ ਕਦਰ ਪਵੇ। ਮੈਂ ਬੈਠੀ ਹੁਕਮ ਕਰਾਂ, ਗੋਲੀ ਸਾਰੇ ਕੰਮ ਕਰੇ। ਪਲੰਘੇ ਬੈਠੀ ਹੁਕਮ ਕਰਾਂ, ਗੋਲੀ ਸਾਰੇ ਕੰਮ ਕਰੇ। ਭੈਣੇ ਲਾ ਦਊਂਗਾ ਲੱਖ ਕਰੋੜ, ਕਦਰ ਤੇਰੀ ਤਾਂ ਨਾ ਪਵੇ। ਭੈਣੇ ਖਰਚੂੰਗਾ ਲੱਖ ਕਰੋੜ, ਕਦਰ ਤੇਰੀ ਤਾਂ ਨਾ ਪਵੇ। ਭੈਣੇ ਬੋਲੇਂਗੀ ਮਿੱਠੜੇ ਬੋਲ, ਚੱਲੇ ਨੀਵੀਂ ਚਾਲ, ਕਦਰ ਤੇਰੀ ਆਪੇ ਪਵੇ। ਭੈਣੇ ਬੋਲੇਂਗੀ ਮਿੱਠੜੇ ਬੋਲ, ਚੱਲੇ ਨੀਵੀਂ ਚਾਲ, ਕਦਰ ਤੇਰੀ ਆਪੇ ਪਵੇ। ਇਕ ਬੇਰੀ ਦੀ ਟਾਹਣੀ ਤੇ ਪੰਛੀ ਬੈਠਾ ਰੁਦਰ ਕਰੇ। ਇੱਕ ਬੇਰੀ ਦੀ ਟਾਹਣੀ ਤੇ ਪੰਛੀ ਬੈਠਾ ਰੁਦਰ ਕਰੇ। ਦੋਸਤੋ, ਜੇ ਪਸੰਦ ਆਇਆ ਤੇ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਆ ਸੀ, ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਉਂਦੇ ਵਸਦੇ ਰਹੋ। ਸ਼ੁਕਰੀਆ ਬਹੁਤ ਬਹੁਤ ਦੇਖਣ।